ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ video ਤੇ ਨਵੀਂ video 'ਚ ਕੋਠੀ ਬਹੁਤ ਸੋਹਣੀ ਲੈ ਕੇ ਪਹੁੰਚੇ ਹਾਂ। ਕੋਠੀ ਨੂੰ ਵੇਚਣ ਦਾ ਜਿਹੜਾ ਕਾਰਨ ਹੈਗਾ, ਜਿਹੜੇ ਮਾਲਕ ਨੇ ਉਹਨਾਂ ਨੇ ਆਪ ਦਾ ਮੁੰਡਾ ਬਾਹਰ ਭੇਜਣਾ। ਨਵੀਆਂ-ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ video ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ video ਦੇਖਣ ਵਾਸਤੇ। ਜਿੰਨੇ ਤੁਸੀਂ ਆਪਣੀ ਆਹ video ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਜੇਕਰ ਚਾਹੁੰਦੇ ਹੋ, ਚੈਨਲ ਤੇ ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ। ਆਪਣੇ ਕੋਲੇ ਆਪਣੇ WhatsApp number ਤੇ video ਜਾਣਕਾਰੀ ਫੋਟੋਆਂ ਭੇਜੋ। ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਕੋਠੀ ਦੇਖੋ ਤੁਸੀਂ, ਬਹੁਤ ਵਧੀਆ ਬਣੀ ਹੋਈ ਹੈ ਤੇ ਸਾਰੀ ਕੋਠੀ ਇਹਨਾਂ ਨੇ ਕੰਪਲੀਟ ਸੋਹਣੀ ਤਿਆਰ ਕਰਵਾਈ ਹੋਈ ਹੈ। ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਆ ਜਿਹੜੀ ਕੋਠੀ ਹੈ ਕੋਰਨਰ ਤੇ ਬਣੀ ਹੋਈ ਹੈ, ਦੋਵੇਂ ਸਾਈਡ ਇਹਨੂੰ ਰਸਤੇ ਲੱਗਦੇ ਆ, ਸਾਈਡ 'ਚ ਵੀ ਤੇ ਫਰੰਟ 'ਚ ਵੀ। ਬਾਕੀ ਅੰਦਰ ਆਪਾਂ ਪਹੁੰਚ ਗਏ। ਪਹਿਲਾਂ ਤੁਸੀਂ ਮੇਨ ਗੇਟ ਦੇਖਿਆ ਹੋਊਗਾ, ਬਹੁਤ ਵਧੀਆ ਆਪਾਂ ਨੂੰ ਮੇਨ ਗੇਟ ਮਿਲ ਜੂਗਾ। ਵਿਹੜਾ ਪੂਰਾ ਡਬਲ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ ਤੇ ਕਾਫੀ ਪੇੜ ਪੌਦੇ ਇਹਨਾਂ ਨੇ ਲਾਏ ਹੋਏ ਆ। ਬਾਹਰਲੀ ਸਾਈਡ ਆਪਾਂ ਨੂੰ ਇੱਕ ਆਪਣੀ ਜਿਹੜੀ ਕੱਚੀ ਰਸੋਈ ਹੁੰਦੀ ਆ ਬਾਹਰਲੀ ਸਾਈਡ, ਉਹ ਵੀ ਆਪਾਂ ਨੂੰ ਮਿਲ ਜਾਊਗੀ। ਵਿਹੜਾ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਸੀਗਾ। ਵਿਹੜੇ ਦੇ ਵਿੱਚ ਆਪਾਂ ਨੂੰ ਸਾਰੇ ਕਿਤੇ ਲੋਕ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਸਾਢੇ ਚੌਦਾਂ ਮਰਲੇ ਜਗ੍ਹਾ ਕੋਠੀ ਦੀ ਮਿਲੂਗੀ ਤੇ ਲੋਕੇਸ਼ਨ ਬਹੁਤ ਵਧੀਆ ਜੀ। ਬਾਕੀ ਕੋਠੀ ਬਹੁਤ ਵਧੀਆ ਜਗ੍ਹਾ ਤੇ ਬਣੀ ਹੋਈ ਹੈ। ਤੁਹਾਨੂੰ ਸਾਰਾ ਕੁਝ ਮੈਂ ਦੱਸਦਾ। ਬਾਕੀ ਆਪਾਂ ਅੰਦਰ ਪਹੁੰਚ ਗਏ, ਤੁਹਾਨੂੰ ਅੰਦਰ ਦਾ ਸਾਰਾ ਕੁਝ ਮੈਂ ਦਿਖਾਉਣਾ, ਸਾਰੇ ਕਮਰੇ, ਕਿਚਨ, ਸਾਰਾ ਕੁਝ। ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਕਿਚਨ ਜਿਹੜਾ ਇਹਨਾਂ ਨੇ ਬਣਵਾਇਆ ਹੋਇਆ ਸਾਰਾ ਕੰਪਲੀਟ ਵਧੀਆ ਸੋਹਣਾ ਤਿਆਰ ਕਰਵਾਇਆ ਹੋਇਆ। ਤੇ ਆਹ ਤੁਸੀਂ ਦੇਖ ਲਓ ਜੀ, ਆਪਣਾ ਕੋਠੀ ਦਾ ਡਰਾਇੰਗ ਰੂਮ ਆ ਗਿਆ, ਪੂਰਾ ਵਧੀਆ ਇਹਨਾਂ ਨੇ ਬਣਵਾਇਆ ਹੋਇਆ। ਡਰਾਇੰਗ ਰੂਮ 'ਚ ਸਾਰਾ ਕੰਮ ਕੰਪਲੀਟ ਕਰਵਾ ਰੱਖਿਆ, ਡੈਕੋਰੇਸ਼ਨ ਦਾ ਸਾਰਾ ਕੰਮ ਹੋਇਆਗਾ। ਬਾਕੀ ਖੁੱਲ੍ਹਾ ਡੁੱਲਾ ਬਹੁਤ ਵੱਡਾ ਸੀਗਾ, ਆਪਾਂ ਦੇਖ ਹੀ ਲਿਆ। ਤੇ ਹੁਣ ਆਪਾਂ ਪਹੁੰਚ ਗਏ ਜੀ ਇੱਧਰਲੀ ਸਾਈਡ। ਦੇਖੋ ਤੁਸੀਂ, ਇੱਕ ਬੈੱਡਰੂਮ ਆਪਾਂ ਨੂੰ ਮਿਲ ਜੂਗਾ ਜੀ ਤੇ ਜੋੜੀਆਂ 'ਚ ਆਪਾਂ ਸਾਰਾ ਲੱਗਿਆ ਹੋਇਆ ਹੈ। ਲੋਬੀ ਵਧੀਆ ਆਪਾਂ ਨੂੰ ਮਿਲ ਜੂਗੀ। ਤੇ ਹੁਣ ਤੁਹਾਨੂੰ ਮੈਂ ਕਿਚਨ 'ਚ ਲੈ ਕੇ ਚੱਲਦਾ। ਕਿਚਨ ਦੇਖੋ ਜੀ, ਵਧੀਆ ਕਿਚਨ ਹੈ ਤੇ ਲੱਕੜ ਦਾ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ ਸੀ। ਥੋੜ੍ਹੀ ਬਹੁਤੀ ਮੁਰੰਮਤ ਕਰਵਾਉਣੀ ਜ਼ਰੂਰ ਪਊਗੀ, ਤੁਹਾਨੂੰ ਮੈਂ ਪਹਿਲਾਂ ਕਹਿ ਦਿੰਦਾ। ਕਿਚਨ ਦੇ ਵਿੱਚ ਜਿਹੜਾ ਮਤਲਬ ਕਿ ਜਿਹੜੇ ਬਾਕਸ ਬਣੇ ਹੋਏ ਨੇ, ਉਹਨਾਂ ਦੇ ਜਿਹੜੇ ਦਰਵਾਜ਼ੇ ਨੇ, ਜਿਹੜੀਆਂ ਮਤਲਬ ਕਿ ਖਿੜਕੀਆਂ ਨੇ, ਉਹ ਮਤਲਬ ਕਿ ਥੋੜ੍ਹੀਆਂ ਬਹੁਤੀਆਂ ਮਤਲਬ ਕਿ ਆ ਪੇਚ ਪੂਚ ਢਿੱਲੇ ਹੋ ਜਾਂਦੇ ਕਈ ਵਾਰੀ, ਉਹ ਮਾੜਾ ਮੋਟਾ ਕੰਮ ਕਰਾਉਣਾ ਪਊਗਾ। ਤੇ ਰੰਗ ਸਾਰੀ ਕੋਠੀ ਹੋਈ ਆ ਤੇ ਬਾਕੀ ਉੱਪਰੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜੀ ਵਾਰੀ ਸਿਰ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਵੇਚਣ ਦਾ ਕਾਰਨ ਤੁਹਾਨੂੰ ਮੈਂ ਦੱਸਤਾ ਸੀਗਾ ਪਹਿਲਾਂ ਹੀ। ਤੇ ਕੋਠੀ ਆਪਣੇ ਕੋਲੇ ਪਹੁੰਚੀ ਆਹ ਸਾਢੇ ਚੌਦਾਂ ਮਰਲੇ ਜਗ੍ਹਾ 'ਚ। ਸਾਢੇ ਚੌਦਾਂ ਮਰਲੇ ਜਗ੍ਹਾ ਕਾਫੀ ਹੋ ਜਾਂਦੀ ਹੈ ਜੀ।
ਬਾਕੀ ਕੋਠੀ ਹੈ ਜਿਹੜੀ ਵਧੀਆ ਬਣੀ ਹੋਈ ਆ, ਸਾਰੀ ਕੋਠੀ ਤੁਸੀਂ ਦੇਖ ਲਈ ਅੰਦਰ ਬਾਹਰੋਂ ਉੱਪਰ ਨੀਚੇ ਤੋਂ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਲਾਜ਼ਮੀ ਕਰ ਦਿਓ, ਕਮੈਂਟ ਕਰਕੇ ਲਾਜ਼ਮੀ ਦੱਸ ਦਿਓ ਵੀ ਤੁਹਾਨੂੰ video ਕਿਵੇਂ ਦੀ ਲੱਗ ਰਹੀ ਹੈ ਤੇ video ਪਸੰਦ ਆਈ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਸਾਰੇ ਤੁਸੀਂ ਲਾਈਕ video ਨੂੰ ਲਾਜ਼ਮੀ ਕਰ ਦਿਓ ਜੀ। ਤੇ ਪਹਿਲੀ ਵਾਰ ਤੁਸੀਂ ਪਹੁੰਚੋ ਚੈਨਲ ਤੇ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ video ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ। Subscribe ਆਪਣੇ ਚੈਨਲ ਨੂੰ ਲਾਜ਼ਮੀ ਕਰ ਦਿਓ, ਕਿਉਂਕਿ ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਵੱਧ ਤੋਂ ਵੱਧ ਸਪੋਰਟ ਦਿਖਾਇਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡੇ ਸਦਕੇ ਜੀ ਸਾਰਾ ਕੁਝ। ਬਾਕੀ ਜਿੰਨੀ ਜਾਣਕਾਰੀ ਰਹਿ ਗਈ ਉਹ ਤੁਹਾਨੂੰ ਮੈਂ ਸਾਰਾ ਕੁਝ ਹੁਣ ਦੱਸਦਾ ਜੀ। ਜਗ੍ਹਾ ਤਾਂ ਤੁਹਾਨੂੰ ਸਾਰੀ ਕਨਫਰਮ ਹੋਏਗੀ, ਸਾਢੇ ਚੌਦਾਂ ਮਰਲੇ ਜਗ੍ਹਾ ਜੀ। ਬਾਕੀ ਕੋਰਨਰ ਆਪਾਂ ਨੂੰ ਪਲਾਟ ਮਿਲੂਗਾ, ਕੋਰਨਰ ਕੋਠੀ ਹੈ। ਤੇ ਡਿਮਾਂਡ ਜਿਹੜੀ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ ਚਾਲੀ ਲੱਖ ਰੁਪਈਆ ਲਾ ਕੇ ਭੇਜੀ ਹੈ, ਚਾਲੀ ਲੱਖ ਰੁਪਈਆ ਇਹਨਾਂ ਨੇ ਮੰਗਿਆ। ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਲਵਾਂਗੇ। ਬਾਕੀ ਤੁਸੀਂ ਗੱਲਬਾਤ ਕਰਨੀ ਹੋਵੇ ਤੁਸੀਂ ਫੋਨ ਤੇ ਵੀ ਗੱਲਬਾਤ ਕਰ ਸਕਦੇ ਹੋ, ਜਾ ਕੇ ਤੁਸੀਂ ਗੱਲਬਾਤ ਕਰਨੀ ਹੈ, ਰੇਟ ਬਾਰੇ ਕੋਠੀ ਦੇਖਣੀ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ। ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਪਿੰਡ ਹੈ ਅੰਮ੍ਰਿਤਪਾਲ ਭਾਈ ਹੈ ਜੀ, ਪਿੰਡ ਦਾ ਨਾਮ ਹੈ ਅੰਮ੍ਰਿਤਪਾਲ ਭਾਈ। ਤੇ ਜਾ ਕੇ ਦੇਖਣੀ ਹੋਵੇ ਕੋਠੀ ਜਾ ਕੇ ਦੇਖ ਸਕਦੇ ਹੋ। ਤਹਿਸੀਲ ਬਾਬਾ ਬਕਾਲਾ ਇਹਨਾਂ ਨੂੰ ਲੱਗਦੀ ਹੈ, ਡਿਸਟ੍ਰਿਕਟ ਲੱਗਦੀ ਹੈ ਅੰਮ੍ਰਿਤਸਰ। ਕੋਠੀ ਦੇ ਵਿੱਚ ਆਪਾਂ ਨੂੰ ਟੋਟਲ ਤਿੰਨ ਤਾਂ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਤਿੰਨ ਬੈੱਡਰੂਮ ਨੇ ਪੂਰੇ ਵਧੀਆ ਬਣੇ ਹੋਏ ਨੇ। ਡਰਾਇੰਗ ਰੂਮ ਤੁਸੀਂ ਦੇਖ ਲਿਆ ਸੀਗਾ ਤੇ ਦੋ ਆਪਾਂ ਨੂੰ ਬਾਥਰੂਮ ਮਿਲ ਜਾਣਗੇ, ਪੂਰੇ ਵਧੀਆ ਆਪਾਂ ਨੂੰ ਬਾਥਰੂਮ ਮਿਲਣਗੇ ਜੀ। ਬਾਕੀ ਕਿਚਨ ਦੇਖ ਲਿਆ ਸੀਗਾ ਤੇ ਸਾਰਾ ਕੁਝ ਬਾਕੀ ਦੇਖ ਹੀ ਲਿਆ। ਤੇ ਕਾਰਨ ਵੇਚਣ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ। ਬਾਕੀ ਇਹਨਾਂ ਨੇ ਦੱਸਿਆ ਵੀ ਕੋਠੀ ਹੈ ਜਿਹੜੀ ਕੋਈ ਕਿਸੇ ਤੋਂ ਬਣੀ ਬਣਾਈ ਨਹੀਂ ਲੈਤੀ ਹੋਈ, ਇਹਨਾਂ ਨੇ ਆਪ ਨੇ ਬਣਵਾਈ ਸੀਗੀ ਤੇ ਜਿੰਨਾ ਮਟੀਰੀਅਲ ਲਗਵਾਇਆ ਸੀਗਾ ਪੂਰਾ ਵਧੀਆ ਲੱਗਿਆ ਹੋਇਆ ਸੀ ਤੇ ਸਮਾਨ ਵਧੀਆ ਲੱਗਿਆ ਹੋਇਆ। ਜਿੰਨਾ ਕੋਠੀ ਦੇ ਵਿੱਚ ਸੀਮੈਂਟ, ਬਜਰੀ, ਜੋ ਵੀ ਕ੍ਰੈਸ਼ਰ ਵਗੈਰਾ ਹੁੰਦਾ ਪੂਰਾ ਵਧੀਆ ਇਹਨਾਂ ਨੇ ਲਗਵਾਇਆ। ਇਹਨਾਂ ਨੇ ਸਾਰਾ ਕੁਝ ਮੈਨੂੰ ਦੱਸਿਆ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ, ਬਹਿੜਾ ਬੁੜਾ ਸਾਰਾ ਕੁਝ ਦੇਖ ਲਿਆ, ਲੋਕੇਸ਼ਨ ਤੁਹਾਨੂੰ ਪਤਾ ਲੱਗ ਹੀ ਗਈ। ਜਾ ਕੇ ਤੁਸੀਂ ਦੇਖਣੀ ਹੋਵੇ ਅੰਮ੍ਰਿਤਪਾਲ ਭਾਈ ਪਿੰਡ ਜਾ ਕੇ ਦੇਖ ਸਕਦੇ ਹੋ ਤੇ ਜਾ ਕੇ ਦੇਖ ਕੇ ਤੇ ਜੇ ਤੁਹਾਨੂੰ ਪਸੰਦ ਆਵੇ ਤਾਂ ਬਹਿ ਕੇ ਗੱਲਬਾਤ ਕਰ ਲਿਓ। ਰੇਟ ਉੱਪਰ ਨੀਚੇ ਮੌਕੇ ਤੇ ਹੋ ਜਾਊਗਾ ਤੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਤੁਸੀਂ ਸਾਰੇ ਨੋਟ ਕਰ ਲਓ, ਬਾਹਠ ਅੱਠ ਸੌ ਸੈਂਤੀ ਸੰਤਾਲੀ ਅੱਠ ਸੌ ਪਚਾਨਵੇਂ। ਗੱਲਬਾਤ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਤੁਸੀਂ ਗੱਲਬਾਤ ਆਪੇ ਕਰ ਲਿਓ ਜੀ। ਠੀਕ ਹੈ ਜੀ, ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਨੰਬਰ ਸਕਰੀਨ ਤੇ ਹਮੇਸ਼ਾ ਨੀਚੇ ਲਿਖਿਆ ਹੋਇਆ ਤੁਹਾਨੂੰ ਮਿਲ ਹੀ ਜਾਂਦਾ ਹੈ।
ਤੇ ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ video ਤੁਹਾਨੂੰ ਕਿਵੇਂ ਦੀ ਲੱਗੀ। ਤੁਹਾਡੀ ਰਾਏ ਜਿਹੜੀ ਹੁੰਦੀ ਆ, ਮੈਂ ਸਾਰਾ ਕੁਝ ਦੇਖਦਾ ਹੁੰਦਾ, ਸਾਰੇ ਤੁਹਾਡੇ ਕਮੈਂਟ ਦੇਖਦਾ ਹੁੰਦਾ। ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਤੁਸੀਂ ਆਪਦਾ ਵੱਖਰਾ ਵੱਖਰਾ ਸੁਝਾਅ ਦਿੰਦੇ ਹੋ ਜੀ video ਬਾਰੇ, ਕੋਠੀ ਬਾਰੇ। ਮੈਨੂੰ ਚੰਗਾ ਲੱਗਦਾ ਜੀ, ਮੈਂ ਕਮੈਂਟ ਪੜ੍ਹਦਾ ਹੁੰਦਾ, ਤੁਹਾਡੇ ਸਾਰੇ ਕਮੈਂਟ ਮੈਂ ਲਾਈਕ ਵੀ ਕਰਦਾ ਹੁੰਦਾ, ਚਾਹੇ ਤੁਸੀਂ ਜਾ ਕੇ ਦੇਖ ਲਿਓ। ਬਾਕੀ ਕਮੈਂਟ ਲਾਜ਼ਮੀ ਕਰਿਆ ਕਰੋ ਜੀ ਤੇ video ਵੱਧ ਤੋਂ ਵੱਧ ਲਾਈਕ ਕਰ ਦਿਓ। ਤੁਹਾਡੇ ਇੱਕ ਲਾਈਕ ਨਾਲ ਬਹੁਤ ਖੁਸ਼ੀ ਹੁੰਦੀ ਹੈ ਜੀ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ video ਨੂੰ, ਚੈਨਲ ਨੂੰ। ਬਸ ਹਮੇਸ਼ਾ ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਬਸ ਰੱਖਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਚੈਨਲ ਤੇ ਪਹੁੰਚੇ ਤੇ ਇੱਕ ਵਾਰ ਫਿਰ ਤੋਂ ਆਏ ਤੇ video ਤੁਸੀਂ ਦੇਖੀ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਚੈਨਲ ਦਾ ਪਰਿਵਾਰ ਦਾ ਹਿੱਸਾ ਬਣ ਜਾਓ ਜੀ। ਬਾਕੀ ਆਪਣੇ ਪਰਿਵਾਰ ਦਾ ਹਿੱਸਾ, ਚੈਨਲ ਦਾ ਜਿਹੜਾ ਪਰਿਵਾਰ ਆ ਬਹੁਤ ਵੱਡਾ ਹੋ ਗਿਆ ਜੀ, ਤੁਹਾਡੇ ਸਾਰਿਆਂ ਦੇ ਸਦਕੇ ਹੋਇਆ, ਤੁਹਾਡੇ ਸਾਰਿਆਂ ਦੀ ਮਿਹਰਬਾਨੀ ਨਾਲ ਹੋਇਆ। ਬਸ ਇਹੋ ਜਿਹਾ ਹੀ ਤੁਹਾਡਾ ਪਿਆਰ ਚਾਹੀਦਾ, ਬਸ ਪਿਆਰ ਹਮੇਸ਼ਾ ਬਣਾ ਕੇ ਰੱਖਿਓ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਦੇ ਹਾਂ, ਕੋਈ ਕਿਸੇ ਤੋਂ ਆਪਾਂ ਕਮਿਸ਼ਨ ਖਰਚਾ ਵਰਚਾ ਕੁਛ ਆਪਾਂ ਨਹੀਂ ਲੈਂਦੇ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਹੈ, ਕੁਛ ਵੀ ਹੈ ਜੀ, ਕੋਠੀ ਹੈ, ਘਰ ਹੈ, ਮਕਾਨ ਹੈ, ਛੋਟਾ ਘਰ ਹੈ, ਵੱਡਾ ਘਰ ਹੈ, ਕੋਠੀ ਹੈ, ਬਾਹਰ ਹੈ, ਪਿੰਡ 'ਚ ਹੈ, ਸ਼ਹਿਰ 'ਚ ਹੈ, ਖੇਤ ਦੇ ਵਿੱਚ ਹੈ, ਜਿੱਥੇ ਮਰਜ਼ੀ ਹੈ, ਬਸ ਆਪਣੇ ਕੋਲੇ ਤੁਸੀਂ ਇੱਕ video, ਜਿਹੜੀ video ਬਣਾ ਕੇ ਭੇਜ ਦਿਓ ਪੂਰੀ ਵਧੀਆ, ਫੋਨ ਨੂੰ ਟੇਢਾ ਫੜ ਕੇ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ, ਬਿਲਕੁਲ ਆਰਾਮ ਨਾਲ ਘੱਟ ਤੋਂ ਘੱਟ ਚਾਰ ਮਿੰਟ ਦੀ video ਤਾਂ ਹੋਵੇ ਜੀ। ਬਿਲਕੁਲ ਆਰਾਮ ਨਾਲ ਵਧੀਆ video ਬਣਾਓਗੇ, ਚਾਰ ਪੰਜ ਮਿੰਟ ਦੀ ਬਣ ਜੂਗੀ। ਤੇ ਆਪਣੇ WhatsApp number ਤੇ ਭੇਜ ਦਿਓ। WhatsApp number ਆਪਣਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਵੀ ਹੈ ਨਹੀਂ ਵੀ ਅਸੀਂ ਐਡ ਕਰਵਾਉਣੀ ਆ ਬਈ, ਤੁਹਾਡੇ ਕੋਲੇ ਭੇਜ ਦਈਏ video ਫੋਟੋਆਂ, ਆਪਾਂ ਨੂੰ ਕੋਈ ਪੁੱਛਣ ਦੀ ਲੋੜ ਨਹੀਂ। ਆਪਣੇ WhatsApp number ਤੇ ਬਸ ਭੇਜ ਦਿਆ ਕਰੋ, ਤੁਹਾਡੀ ਐਡ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਲਗਾ ਦਿੱਤੀ ਜਾਊਗੀ। ਬਾਕੀ video ਨੂੰ ਬਹੁਤ ਸਾਰਾ ਪਿਆਰ ਦਿਓ ਜੀ, ਹਰ ਰੋਜ਼ ਦੀ ਤਰ੍ਹਾਂ ਬਹੁਤ ਸਪੋਰਟ ਕਰਦੇ ਹੋ ਤੁਸੀਂ ਹਰ video ਨੂੰ। ਉਮੀਦ ਕਰਦਾ ਮੈਂ ਤੁਹਾਨੂੰ ਆਹ video ਵੀ ਆਪਣੀ ਪਸੰਦ ਆਈ ਹੋਊਗੀ ਤੇ ਵੱਧ ਤੋਂ ਵੱਧ video ਨੂੰ ਸ਼ੇਅਰ ਵੀ ਕਰ ਦਿਓ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ video ਨਵੀਂ ਕੋਠੀ ਘਰ ਮਕਾਨ ਦੇ ਨਾਲ। ਆਪਣੇ ਕੋਲੇ ਹਰ ਏਰੀਏ ਚੋਂ ਸਾਰੇ ਕਿਤੋਂ ਕੋਠੀ ਘਰ ਮਕਾਨ ਹਰ ਚੀਜ਼ਾਂ ਆਈਆਂ ਪਈਆਂ, ਜਲਦੀ ਤੋਂ ਜਲਦੀ ਆਪਾਂ ਤੁਹਾਨੂੰ ਛੇਤੀ ਤੋਂ ਛੇਤੀ ਦਿਖਾਈ ਜਾਂਦੇ ਹਾਂ। ਬਸ ਆਪਦਾ ਪਿਆਰ ਭਰਿਆ ਹੱਥ ਚੈਨਲ ਤੇ ਬਣਾ ਕੇ ਰੱਖਿਓ ਤੇ ਕਮੈਂਟ ਲਾਜ਼ਮੀ ਕਰ ਦਿਓ ਤੇ ਅਗਲੀ video 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸਿਓ ਲਾਜ਼ਮੀ।